ਬੇਗਮਪੁਰਾ ਸ਼ਕਤੀ ਵੈਬ ਟੀਵੀ ਨਿਊਜ਼ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਉੱਨੀ ਮਈ ਨੂੰ ਪੰਜਾਬ ਭਰ ਦੇ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਬੇਗਮਪੁਰਾ ਸ਼ਕਤੀ ਵੈਬ ਟੀਵੀ ਨਿਊਜ਼ ਚੈਨਲ ਵੱਲੋਂ ਇੱਕ ਨਵੇਕਲੇ ਪ੍ਰੋਗਰਾਮ ਦਾ ਆਗਾਜ਼ ਕੀਤਾ ਜਾ ਰਿਹਾ ਹੈ ਤੇ ਨਾਮ ਹੈ ਇਸ ਦਾ ਤੇਜ਼ ਤਰਾਰ ਲੋਕ ਸਭਾ ਚੋਣਾਂ ਦੋ ਹਜ਼ਾਰ ਉੱਨੀ। ਤੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਯੁਵਾ ਵਿਕਾਸ ਮੋਰਚਾ ਦੇ ਸੂਬਾ ਪ੍ਰਧਾਨ ਸ਼੍ਰੀ ਅਨੂ ਕੁਮਾਰ ਸਹੋਤਾ ਜੀ, ਸੂਬਾ ਜਨਰਲ ਸਕੱਤਰ ਸ਼੍ਰੀ ਅਸ਼ਵਨੀ ਕੁਮਾਰ ਸਹੋਤਾ ਜੀ ਨਾਲ, ਤੇ ਉਹਨਾਂ ਦੇ ਕੋਲੋਂ ਜਾਣਾਂਗੇ ਯੁਵਾ ਵਿਕਾਸ ਮੋਰਚਾ ਦੀਆਂ ਗਤੀਵਿਧੀਆਂ, ਲੋਕ ਸਭਾ ਦੇ ਚੋਣਾਂ ਦੇ ਬਾਰੇ ਵਿੱਚ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਇਹ ਅਨੂ ਕੁਮਾਰ ਸਹੋਤਾ ਜੀ, ਤੁਹਾਡਾ ਸਾਡੇ ਸਟੂਡੀਓ ਦੇ ਵਿੱਚ ਹਾਰਦਿਕ ਸਵਾਗਤ ਹੈ ਜੀ, ਤੇ ਨਾਲ ਹੀ ਮੈਂ ਅਸ਼ਵਨੀ ਕੁਮਾਰ ਸਹੋਤਾ ਜੀ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਕਰਦਾ ਕਿ ਤੁਸੀਂ ਸਾਡੇ ਇਸ ਸਟੂਡੀਓ ਦੇ ਵਿੱਚ ਖਾਸ ਕਰਕੇ ਸ਼ਿਰਕਤ ਕੀਤੀ ਹੈ। ਤੇ ਗੱਲ ਕਰਦੇ ਆਪਾਂ ਲੋਕ ਸਭਾ ਚੋਣਾਂ ਦੀ। ਸਹੋਤਾ ਸਾਹਿਬ, ਕਿ ਲੋਕ ਸਭਾ ਚੋਣਾਂ ਤੇ ਵਿਧਾਨ ਸਭਾ ਚੋਣਾਂ ਦੇ ਵਿੱਚ ਕੀ ਫਰਕ ਹੈ? ਕਿਉਂਕਿ ਲੋਕ ਮੈਂ ਦੇਖਦਾ ਕਿ ਜਦੋਂ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ ਤਾਂ ਵੀ ਇਹ ਲੋਕਾਂ ਨੂੰ ਬਹੁਤ ਸਾਰੇ ਲਾਰੇ ਲਗਾਏ ਜਾਂਦੇ ਨੇ, ਐਮਐਲਏ ਦੀ ਟਿਕਟ ਦੇ ਜਿਹੜੇ ਦਾਅਵੇਦਾਰ ਹੁੰਦੇ ਨੇ ਉਹਨਾਂ ਵੱਲੋਂ, ਕਈ ਸਰਕਾਰਾਂ ਵੱਲੋਂ ਦਾ ਲਾਰੇ ਲਗਾਏ ਜਾਂਦੇ ਨੇ। ਲੋਕ ਸਭਾ ਚੋਣਾਂ ਦੇ ਵਿੱਚ ਵੀ ਬਹੁਤ ਸਾਰੇ ਇਸ ਤਰ੍ਹਾਂ ਹੀ ਭੋਲੀ ਭਾਲੀ ਜਨਤਾ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਔਰ ਲਾਰੇ ਲਗਾਏ ਜਾਂਦੇ ਨੇ, ਪਰ ਸਰਕਾਰਾਂ ਜ਼ਮੀਨੀ ਪੱਧਰ ਤੇ ਕੁਝ ਵੀ ਨਹੀਂ ਕਰਦੀਆਂ। ਕੀ ਫਰਕ ਹੈ ਜੀ?
ਸਭ ਤੋਂ ਪਹਿਲਾਂ ਤਾਂ ਇੱਥੇ ਨੂਰ ਸਾਹਿਬ ਤੁਹਾਡੇ ਬੇਗਮਪੁਰਾ ਸ਼ਕਤੀ ਵੇਬ ਚੈਨਲ ਦਾ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਬਹੁਤ, ਤੁਹਾਡਾ ਇੱਥੇ ਮੋਸਟ welcome ਆ।
ਜੀ
ਔਰ ਜਿਹੜੀ ਤੁਸੀਂ ਗੱਲ ਕਹੀ ਆ ਵੀ ਲੋਕ ਸਭਾ, ਵਿਧਾਨ ਸਭਾ ਜਾਂ ਪੰਚਾਇਤੀ ਚੋਣਾਂ, ਇਹਨਾਂ ਦੇ ਵਿੱਚ ਦੇਸ਼ ਦੀ ਜਨਤਾ ਨੂੰ ਮੈਂ ਸਭ ਤੋਂ ਪਹਿਲਾਂ ਇੱਕ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੀ ਸਭ ਤੋਂ ਮਹੱਤਵਪੂਰਨ ਚੁਣਾਵ ਆ ਉਹ ਲੋਕ ਸਭਾ ਵਾ।
ਜੀ ਜੀ।
ਕਿਉਂਕਿ ਜਿਹੜੀਆਂ ਪੰਚਾਇਤੀ ਚੋਣਾਂ ਹੁੰਦੀਆਂ ਨੇ ਉਹ ਪਿੰਡ ਦੇ ਵਿਕਾਸ ਦੀਆਂ ਹੁੰਦੀਆਂ ਨੇ।
ਜੀ ਜੀ।
ਜੇ ਆਪਾਂ ਵਿਧਾਨ ਸਭਾ ਦੀ ਗੱਲ ਕਰ ਲਈਏ ਤੇ ਉਹ ਸ਼ਹਿਰ ਦੇ ਵਿਕਾਸ ਦੀਆਂ ਹੁੰਦੀਆਂ ਨੇ, ਤੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਉਹ ਦੇਸ਼ ਦੇ ਵਿਕਾਸ ਦੀਆਂ ਗੱਲ ਹੁੰਦੀ ਹੈ।
ਜੀ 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 ਜੀ।
ਇਸ ਲਈ ਅਸੀਂ ਪਿੰਡਾਂ ਤੋਂ ਉੱਤੋਂ ਉੱਠ ਕੇ, ਸ਼ਹਿਰ ਤੋਂ ਉੱਤੋਂ ਉੱਠ ਕੇ ਦੇਸ਼ ਦੇ ਖਾਤਰ ਅਸੀਂ ਉਹ ਮੈਂਬਰ ਪਾਰਲੀਮੈਂਟ ਚੁਣੀਏ ਜਿਹੜੇ ਸੰਸਦ ਦੇ ਵਿੱਚ ਜਾ ਕੇ ਸਾਡੇ ਹੱਕਾਂ ਦੀ ਗੱਲ ਕਰ ਸਕਣ, ਸਾਡੇ ਹੱਕਾਂ ਦੀ ਗੱਲ ਕਰ ਸਕਣ, ਸਮਾਜ ਦੇ ਹੱਕਾਂ ਦੀ ਗੱਲ ਕਰ ਸਕਣ।
ਜੀ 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 ਜੀ
ਇਸ ਲਈ ਅਸੀਂ ਉਹ ਮੈਂਬਰ ਪਾਰਲੀਮੈਂਟ ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜੀਏ।
ਜੀ ਜੀ। ਇਹ ਸਵਾਲ ਤੁਹਾਨੂੰ ਹੈ ਕਿ ਯੁਵਾ ਵਿਕਾਸ ਮੋਰਚਾ ਇੱਕ ਬਹੁਤ ਵੱਡਾ ਨਾਮ ਹੈਗਾ ਤੇ ਆਪਾਂ ਦੇਖਦੇ ਕਿ ਖਾਸ ਕਰਕੇ ਯੁਵਾ ਵਿਕਾਸ ਮੋਰਚਾ ਵੱਲੋਂ ਸਮਾਜ ਦੀ ਬਿਹਤਰੀ ਲਈ ਬਹੁਤ ਸਾਰੇ ਇਹ ਕੰਮ ਕੀਤੇ ਜਾ ਰਹੇ ਨੇ, ਤੇ ਯੁਵਾ ਵਿਕਾਸ ਮੋਰਚਾ ਇਹ ਨਾਮ ਕਿਉਂ ਰੱਖਿਆ ਗਿਆ ਔਰ ਇਹ ਕਦੋਂ ਹੋਂਦ ਦੇ ਵਿੱਚ ਆਇਆ ਹੈ?
ਸਭ ਤੋਂ ਪਹਿਲਾਂ ਮੈਂ ਨੂਰ ਸਾਹਿਬ ਬੇਗਮਪੁਰਾ ਸ਼ਕਤੀ ਔਰ ਮੇਰੀ ਜਿਹੜੀ ਆਵਾਜ਼ ਸੁਣ ਰਹੇ ਆ ਉਹਨਾਂ ਦੇ ਵੈਬ ਚੈਨਲ ਤੋਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਨੂਰ ਸਾਹਿਬ, ਤੁਸੀਂ ਗੱਲ ਕੀਤੀ ਹੈ ਯੁਵਾ ਵਿਕਾਸ ਮੋਰਚੇ ਦੀ, ਜਿਸ ਦੇ ਵਿੱਚ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਸੋਚ ਤੇ ਤੁਰੇ ਹਾਂ ਕਿ ਬਾਬਾ ਸਾਹਿਬ ਨੇ ਕਿਹਾ ਸੀ ਕਿ ਜੇਕਰ ਤੁਸੀਂ ਰਾਜ ਸ਼ਕਤੀ ਦੇ ਵਿੱਚ ਖੁਦ ਆਪ ਆਪਣੀ ਸ਼ਿਰਕਤ ਨਹੀਂ ਕਰੋਗੇ ਤਾਂ ਤੁਸੀਂ ਸੋਚ ਨਹੀਂ ਸਕਦੇ ਕਿ ਤੁਸੀਂ ਆਪਣੇ ਦੁੱਖ ਸੁੱਖ ਕਿਸੇ ਤੇ ਆਸ ਨਹੀਂ ਰੱਖ ਸਕਦੇ।
ਜੀ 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 ਜੀ
ਔਰ ਅਸੀਂ ਯੁਵਾ ਵਿਕਾਸ ਮੋਰਚਾ ਨਾਮ ਇਸ ਕਰਕੇ ਰੱਖਿਆ ਕਿਉਂਕਿ ਯੁਵਾ ਜਿਹੜੀ ਸ਼ਕਤੀ ਹੈ ਇਸ ਟਾਈਮ ਨਸ਼ੇ ਦੇ ਵਿੱਚ, ਬੇਰੁਜ਼ਗਾਰੀ ਦੇ ਵਿੱਚ ਸਰਕਾਰਾਂ ਨੇ ਧੱਕ ਦਿੱਤੀ ਹੈ ਔਰ ਉਹਨਾਂ ਦੀ ਤਰੱਕੀ ਤੋਂ ਬਗੈਰ ਦੇਸ਼ ਦੀ ਤਰੱਕੀ ਨਹੀਂ ਹੋ ਸਕਦੀ।
ਜੀ ਜੀ
ਔਰ ਜਿਹੜਾ ਯੁਵਾ ਵਾ ਉਹ ਹਰ ਵਰਗ ਦਾ, ਹਰ ਸਮਾਜ ਦਾ ਬੇਰੁਜ਼ਗਾਰ ਆ, ਨਸ਼ੇ ਦੇ ਵਿੱਚ ਫਸ ਰਿਹਾ ਔਰ ਇਹ ਤਾਂ ਹੀ ਨਸ਼ੇ ਦੇ ਵਿੱਚ ਫਸ ਰਿਹਾ ਕਿਉਂਕਿ ਸਰਕਾਰਾਂ ਕੋਲ ਰੁਜ਼ਗਾਰ ਨਹੀਂ ਹੈਗਾ।
ਜੀ ਬਿਲਕੁਲ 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 ਜੀ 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 ਜੀ
ਇਸ ਲਈ ਅਸੀਂ ਆਪਣੇ ਮੋਰਚੇ ਦਾ ਨਾਮ ਯੁਵਾ ਵਿਕਾਸ ਮੋਰਚਾ ਰੱਖਿਆ।
ਜੀ ਇਹ ਕਿਹੜੇ ਸੰਨ ਦੇ ਵਿੱਚ ਇਹ ਹੋਂਦ ਦੇ ਵਿੱਚ ਆਇਆ ਜੀ?
ਬਿਲਕੁਲ ਜੀ, ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਯੁਵਾ ਵਿਕਾਸ ਮੋਰਚੇ ਦੀ ਪਹਿਲੀ ਅਸੀਂ ਫਾਈਟ ਸਰਕਾਰ ਦੇ ਖਿਲਾਫ ਕੀਤੀ, ਜਿਸ ਦੇ ਵਿੱਚ ਅਸ਼ਵਨੀ ਸਹੋਤਾ ਜੀ ਬਤੌਰ ਐਮ ਐਲ ਏ ਫਗਵਾੜਾ ਤੋਂ ਇਲੈਕਸ਼ਨ ਯੁਵਾ ਵਿਕਾਸ ਮੋਰਚਾ ਦੇ ਮਾਧਿਅਮ ਨਾਲ ਲੜਾਏ ਔਰ ਜਿਸ ਦੇ ਵਿੱਚ ਫਗਵਾੜਾ ਦੇ ਵਰਕਰਾਂ ਨੇ ਸਾਡਾ ਸਾਥ ਦੱਬ ਕੇ ਦਿੱਤਾ ਔਰ ਅਸੀਂ ਨੌਵਾਂ ਕੈਂਡੀਡੇਟਾਂ ਤੋਂ ਪੰਜ ਛੇਵੇਂ ਨੰਬਰ ਤੇ, ਪੰਜਵੇਂ ਛੇਵੇਂ ਨੰਬਰ ਤੇ ਫਾਈਟ ਦੇ ਵਿੱਚ ਆਏ ਸੀ।
ਜੀ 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 ਇਹ ਯੁਵਾ ਵਿਕਾਸ ਮੋਰਚਾ ਨੇ ਐਮਐਲਏ ਦੀ ਚੋਣ ਲੜੀ ਹੈ, ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਦੀ ਚੋਣ ਜਾਂ ਫਿਰ ਪੰਚਾਇਤੀ ਚੋਣ ਵੀ ਕੋਈ ਇਦਾਂ ਦਾ ਵੀ ਕੋਈ ਲੜਾਈ ਲੜੀ ਹੈ ਕੋਈ ਇਸ ਤਰ੍ਹਾਂ?
ਬਿਲਕੁਲ ਜੀ, ਯੁਵਾ ਵਿਕਾਸ ਮੋਰਚਾ ਦੇ ਮਾਧਿਅਮ ਦੇ ਨਾਲ ਅਸੀਂ ਜ਼ਿਲ੍ਹਾ ਪਰਿਸ਼ਦ ਫਗਵਾੜਾ ਦੇ ਵਿੱਚੋਂ ਮਨੀਸ਼ਾ ਕੁਮਾਰੀ ਜੀ ਨੂੰ ਲੜਾਇਆ ਔਰ ਉਸ ਦੇ ਵਿੱਚ ਵੀ ਵਰਕਰਾਂ ਨੇ ਸਾਡਾ ਹੁੰਮ ਹੁਮਾ ਕੇ ਸਾਥ ਦਿੱਤਾ ਔਰ ਪੰਚਾਇਤੀ ਚੋਣਾਂ ਦੇ ਵਿੱਚ ਰਾਣੀਪੁਰ ਕਲੇਰਾਂ ਦੇ ਵਿੱਚੋਂ,
ਜੀ ਜੀ ਜੀ
ਸਾਨੀ ਪਿੰਡ ਚੋਂ ਸਾਡੇ ਕੈਂਡੀਡੇਟ ਖੜੇ ਹੋਏ ਸੀ, ਉਹ ਬਤੌਰ ਉੱਥੋਂ ਬਾਬਾ ਸਾਹਿਬ ਦੀ ਬਦੌਲਤ ਸਾਡੇ ਕੈਂਡੀਡੇਟ ਬੜੇ ਵਧੀਆ ਲੀਡ ਦੇ ਨਾਲ ਜਿੱਤ ਕੇ ਲੋਕਾਂ ਲਈ, ਸਮਾਜ ਦੇ ਲਈ, ਹੱਕਾਂ ਦੇ ਲਈ ਆਪਣੀ ਲੜਾਈ ਲੜ ਰਹੇ ਆ।
ਜੀ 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 ਤੁਸੀਂ ਸਮਝਦੇ ਹੋ ਕਿ ਜਿਵੇਂ ਤੁਸੀਂ ਯੁਵਾ ਵਿਕਾਸ ਮੋਰਚਾ ਦੇ ਵੱਲੋਂ ਦੱਸਿਆ ਕਿ ਪੰਚਾਇਤੀ ਚੋਣਾਂ, ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਔਰ ਐਮਐਲਏ ਚੋਣ ਲੜੀ ਹੈ, ਕਿ ਸਰਕਾਰਾਂ ਨੇ ਵੀ, ਜਿਹੜੀਆਂ ਮੌਕੇ ਦੀਆਂ ਸਰਕਾਰਾਂ ਨੇ, ਉਹ ਉਹ ਵੀ ਆਪਣੇ ਉਮੀਦਵਾਰ ਚੋਣ ਮੈਦਾਨਾਂ ਵਿੱਚ ਉਤਾਰਦੀਆਂ ਨੇ, ਕੋਈ ਤੁਸੀਂ ਵੀ ਜਿੱਦਾਂ ਉਹ ਲੋਕਾਂ ਦੇ ਨਾਲ ਕਾਫੀ ਵਾਅਦੇ ਕਰਦੇ ਨੇ, ਉਹ ਵਾਅਦਿਆਂ ਤੇ ਖਰੇ ਨਹੀਂ ਉਤਰ ਪਾਉਂਦੇ, ਪਰ ਤੁਸੀਂ ਵੀ ਕੋਈ ਐਸਾ ਵਾਅਦਾ ਇਹ ਜਨਤਾ ਦੇ ਨਾਲ ਕੀਤਾ ਇਹਨਾਂ ਚੋਣਾਂ ਦੇ ਵਿੱਚ?
ਨੂਰ ਸਾਹਿਬ, ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਕਿ ਅਸੀਂ ਇਲੈਕਸ਼ਨ ਜਿਹੜੇ ਦੋ ਹਜ਼ਾਰ ਉੱਨੀ ਦੇ ਐਮਪੀ ਦੇ ਇਲੈਕਸ਼ਨ ਆ ਰਹੇ ਆ ਸੰਸਦ ਪਾਰਲੀਮੈਂਟ ਦੇ, ਉਸ ਦੇ ਵਿੱਚ ਬਤੌਰ ਫਗਵਾੜਾ ਦੇ ਐਸਡੀਐਮ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ, ਜਿਸ ਦੇ ਵਿੱਚ ਅਸੀਂ ਇਹ ਅਨਾਉਂਸ ਕੀਤਾ ਕਿ ਜੋ ਵੀ ਉਮੀਦਵਾਰ ਲੋਕ ਸਭਾ ਦੇ ਵਿੱਚ ਵਰਕਰਾਂ ਨਾਲ, ਲੋਕਾਂ ਨਾਲ, ਦੇਸ਼ ਵਾਸੀਆਂ ਦੇ ਨਾਲ ਝੂਠੇ ਵਾਅਦੇ ਕਰਕੇ ਆਪਣਾ ਮੈਨੀਫੈਸਟੋ ਝੂਠਾ ਚਲਾ ਕੇ ਲੋਕਾਂ ਨੂੰ ਗੁੰਮਰਾਹੀ ਦੇ ਵਿੱਚ ਰੱਖ ਕੇ ਜਿੱਤਣ ਦੀ ਤਦਾਦ ਕਰੇਗਾ ਤਾਂ ਉਸ ਤੇ ਚਾਰ ਸੌ ਵੀਹ ਦਾ ਪਰਚਾ ਕੀਤਾ ਜਾਏਗਾ।
ਜੀ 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 ਇਹ ਧੰਨਵਾਦ ਹੈ ਸੋ- ਅਹ ਸੋਤਾ ਸਾਹਿਬ, ਤੁਹਾਨੂੰ ਸਵਾਲ ਹੈਗਾ ਕਿ ਯੁਵਾ ਵਿਕਾਸ ਮੋਰਚਾ ਇਹ ਕਿਸ ਮੋਟੋ ਦੀ ਲੜਾਈ ਲੜ ਰਿਹਾ ਹੈ, ਕਿਵੇਂ ਲੜ ਅਹ ਕਿਹਦੀ ਕਿਸ ਵਿਸ਼ੇ ਦੀ ਲੜਾਈ ਲੜ ਰਿਹਾ ਹੈ?
ਯੁਵਾ ਵਿਕਾਸ ਮੋਰਚੇ ਦਾ ਵਰਡਿੰਗ ਦਾ ਮੀਨਿੰਗ ਹੈਗੀ ਹੈ ਕਿ ਯੁਵਾ ਵਰਗ ਨੂੰ ਭੀੜ ਦਾ ਹਿੱਸਾ ਨਾ ਬਣਾਉਣਾ, ਨਾ ਬਣਨ ਦੇਣਾ, ਬਲਕਿ ਜਾਗਰਤ ਕਰਨਾ।
ਜੀ ਜੀ।
ਯਾਨੀ ਕਿ ਸਮਾਜ ਨੂੰ ਇੱਕ ਜਾਗਰਤ ਕਰਨਾ।
ਜੀ ਜੀ।
ਔਰ ਸਾਡੇ ਯੁਵਾ ਵਿਕਾਸ ਮੋਰਚੇ ਦੇ ਮਾਧਿਅਮ ਦੇ ਨਾਲ ਅ, ਬਹੁਤ ਵੱਡੇ ਸਮਾਜ ਦੇ ਉਪਰਾਲੇ ਕੀਤੇ ਗਏ ਨੇ, ਜਿਵੇਂ ਕਿ ਸਫਾਈ ਕਰਮਚਾਰੀਆਂ ਦਾ ਪਿੱਛੇ ਜੇ ਡੀਸੀ ਰੇਟ ਸੀ, ਉਹਨਾਂ ਦੇ ਵਿੱਚ ਇਹਨਾਂ ਨੂੰ ਬਹੁਤ ਵੱਡੀ ਮੁਸ਼ਕਲ ਆ ਰਹੀ ਸੀ।
ਜੀ ਜੀ, ਜੀ। ਜੀ। ਜੀ।
ਤਾਂ ਉਦੋਂ ਅਸੀਂ ਬਾਦਲ ਸਾਹਿਬ ਨਾਲ ਮੀਟਿੰਗ ਕੀਤੀ ਤਾਂ ਬਾਦਲ ਸਾਹਿਬ ਨੇ ਉਹ ਮਤਲਬ ਮਸਲਾ ਹੱਲ ਕੀਤਾ।
ਜੀ।
ਉਸ ਤੋਂ ਬਾਅਦ ਸਿਵਲ ਹਸਪੀਟਲ ਦੇ ਵਿੱਚ ਲੇਡੀ ਡਾਕਟਰ ਦੀ ਪ੍ਰੋਬਲਮ ਸੀ, ਯਾਨੀ ਕਿ ਲੇਡੀਜ਼ ਡਾਕਟਰ ਉੱਥੇ ਪ੍ਰੋਪਰ ਨਹੀਂ ਬੈਠਦੀ ਹੁੰਦੀ ਸੀ, ਹਫਤੇ ਦੇ ਵਿੱਚ ਦੋ ਦਿਨ ਜਾਂ ਤਿੰਨ ਦਿਨ ਬਹਿਣਾ, ਤੇ ਜਿਹੜੇ ਸਾਡੇ ਸਮਾਜ ਦੇ ਗਰੀਬ ਅ, ਵਰਗ ਦੇ ਲੋਕ ਆ, ਉਹਨਾਂ ਨੂੰ ਨੂਰ ਸਾਹਿਬ ਬਹੁਤ ਮੁਸ਼ਕਲ ਆਉਂਦੀ ਸੀ।
ਜੀ। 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 ਜੀ ਜੀ।
ਜਾਂ ਤਾਂ ਉਹਨਾਂ ਦੇ ਕੇਸ ਆ ਲੁਧਿਆਣੇ ਰੈਫਰ ਕਰਨੇ ਪੈਂਦੇ ਸੀ ਲੇਡੀਜ਼ ਦੇ, ਜਾਂ ਜਲੰਧਰ ਕਰਨੇ ਪੈਂਦੇ ਸੀ।
ਜੀ।
ਯੁਵਾ ਵਿਕਾਸ ਮੋਰਚੇ ਨੇ ਇਹ ਮੁਸ਼ਕਲ ਦਾ ਹੱਲ ਕਰਦੇ ਹੋਏ ਇੱਥੇ ਧਰਨੇ ਮੁਜ਼ਾਹਰੇ ਲਾ ਕੇ ਔਰ ਅਫਸਰਾਂ ਦੇ ਨਾਲ ਅਪਰੋਚ ਕਰਕੇ ਇੱਥੇ ਲੇਡੀ ਡਾਕਟਰ ਨਹੀਂ ਲੈ ਕੇ ਆਏ ਸਿਮਰਦੀਪ ਕੌਰ ਜਲੰਧਰ ਤੋਂ, ਜੋ ਪ੍ਰੋਪਰ ਹੁਣ ਸਿਵਲ ਹਸਪੀਟਲ ਦੇ ਵਿੱਚ ਬਹਿੰਦੇ ਨੇ।
ਜੀ। ਜੀ ਜੀ।
ਉਸ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਅ, ਮੁਸ਼ਕਲ ਆ, ਉਹ ਨਸ਼ੇ ਦੀ ਮੁਸ਼ਕਲ ਸੀ।
ਜੀ।
ਅਸੀਂ ਬਕਾਇਦਾ ਡੀਜੀਪੀ ਸਾਹਿਬ ਨੂੰ ਇੱਕ ਲੈਟਰ ਲਿਖਿਆ। ਉਹ ਲੈਟਰ ਦੇ ਵਿੱਚ ਮੰਗ ਕੀਤੀ ਗਈ ਵੀ ਜਿੱਥੇ ਵੀ ਗਰੀਬ ਸਮਾਜ ਵਰਗ ਦੇ ਨਾਲ ਸੰਬੰਧਿਤ ਮੁਹੱਲੇ ਨੇ ਜਾਂ ਬਸਤੀਆਂ ਨੇ, ਉਹਨਾਂ ਦੇ ਵਿੱਚੋਂ ਅ, ਲਾਟਰੀ ਦੇ ਸਟਾਲ, ਠੇਕੇ ਸ਼ਰਾਬ ਦੇ ਸਖਤੀ ਦੇ ਨਾਲ ਬੰਦ ਕੀਤੇ ਜਾਣ।
ਜੀ। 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 ਠੀਕ। ਜੀ। ਜੀ।
ਔਰ ਪ੍ਰਸ਼ਾਸਨ ਦਾ ਮੈਂ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਬਹੁਤ ਸਖਤੀ ਦੇ ਨਾਲ ਉਹਨਾਂ ਨੂੰ ਬੰਦ ਵੀ ਕੀਤਾ।
ਜੀ।
ਤੇ ਸਮੇਂ-ਸਮੇਂ ਦੇ ਵਿੱਚ ਜਦੋਂ ਵੀ ਸਮਾਜ ਦੇ ਨਾਲ ਕੋਈ ਅਤਿਆਚਾਰ ਹੁੰਦਾ ਰਿਹਾ ਜਾਂ ਗਰੀਬ ਵਰਗ ਦੇ ਸਮਾਜ ਦੇ ਲੋਕਾਂ ਦੇ ਹੱਕਾਂ ਦੇ ਅਹ, ਖੋਇਆ ਗਿਆ, ਤੇ ਯੁਵਾ ਵਿਕਾਸ ਮੋਰਚੇ ਨੇ ਪਹਿਲ ਦੇ ਆਧਾਰ ਤੇ ਚਾਹੇ ਕੋਈ ਵੀ ਸਰਕਾਰ ਹੋਵੇ, ਉਹ ਸਰਕਾਰ ਦੇ ਖਿਲਾਫ ਹਮੇਸ਼ਾ ਸੰਘਰਸ਼ ਕੀਤਾ।
ਜੀ। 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 ਜੀ, ਇਹ ਅ, ਸੋਤਾ ਸਾਹਿਬ, ਤੁਸੀਂ ਕਹਿੰਦੇ ਕਿ ਅ, ਜਿਹੜੀ ਯੁਵਾ ਪੀੜ੍ਹੀ ਆ ਉਹਨੂੰ ਨਸ਼ੇ ਦੀ ਗੱਲ ਕੀਤੀ ਹੈ ਕਿ ਅ, ਵਾਕਈ ਇਹ ਗੱਲ ਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ ਕਿ ਪੰਜਾਬ ਦੇ ਵਿੱਚ ਨਸ਼ਾ ਨਹੀਂ ਹੈ। ਨਸ਼ਾ ਬਹੁਤ ਹੈ ਪੰਜਾਬ ਦੇ ਵਿੱਚ ਔਰ ਕਾਫੀ ਦੇਖਣ ਨੂੰ ਮਿਲਦਾ ਹੈ। ਦੇਖਦੇ ਆ ਕਿ ਰੋਜ਼ਾਨਾ ਹੀ ਇੱਕ ਦੋ ਮੌਤ ਨਸ਼ੇ ਕਰਕੇ ਹੁੰਦੀ ਹੈ ਪੰਜਾਬ ਦੇ ਵਿੱਚ। ਕੀ ਅ, ਕੈਪਟਨ ਅਮਰਿੰਦਰ ਸਿੰਘ ਜੋ ਮੁੱਖ ਮੰਤਰੀ ਪੰਜਾਬ ਦੇ ਨੇ, ਉਹਨਾਂ ਨੇ ਗੁਟਕਾ ਸਾਹਿਬ ਫੜ ਕੇ ਹੱਥ ਵਿੱਚ ਕਸਮ ਖਾਧੀ ਸੀ ਕਿ ਮੈਂ ਇਹ ਕੁਝ ਹਫ਼ਤਿਆਂ ਦੇ ਵਿੱਚ ਨਸ਼ੇ ਨੂੰ ਖਤਮ ਕਰ ਦਾਂਗਾ ਪੰਜਾਬ ਦੇ ਵਿੱਚੋਂ। ਕੀ ਅ, ਤੁਸੀਂ ਸਮਝਦੇ ਕਿ ਉਹ ਨਸ਼ਾ ਕਾ- ਕੈਪਟਨ ਸਰਕਾਰ ਨੇ ਖਤਮ ਕਰ ਦਿੱਤਾ?
ਤੁਹਾਡੀ ਨੂਰ ਸਾਹਿਬ ਬਿਲਕੁਲ ਗੱਲ ਸਹੀ ਆ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਜ਼ਰੂਰ ਤੁਹਾਡੇ ਮਾਧਿਅਮ ਦੇ ਨਾਲ ਔਰ ਪੰਜਾਬ ਦੀ ਜਨਤਾ ਦੇ ਨਾਲ ਇੱਕ ਜ਼ਰੂਰ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਇੰਨੇ ਪਾਕ ਪਵਿੱਤਰ ਗੁਟਕਾ ਸਾਹਿਬ ਦੀ ਕਸਮ ਖਾਣ ਦੀ ਕੈਪਟਨ ਸਾਹਿਬ ਨੂੰ ਲੋੜ ਕੀ ਸੀ?
ਜੀ ਜੀ।
ਤੇ ਜੇ ਉਹਨਾਂ ਨੇ ਉਹ ਕਸਮ ਖਾਧੀ ਆ ਗੁਟਕਾ ਸਾਹਿਬ ਦੀ, ਤੇ ਫਿਰ ਉਹਨਾਂ ਨੇ ਸਮਾਜ ਦੇ ਨਾਲ, ਆ ਪੂਰੇ ਪੰਜਾਬ ਦੇ ਨਾਲ ਇੱਕ ਧੋਖਾ ਕੀਤਾ ਵਾ, ਇੱਕ ਝੂਠ ਤੇ ਫਰੇਬ ਕੀਤਾ ਵਾ, ਕਿਉਂ ਕਰਕੇ ਨਸ਼ਾ ਅੱਜ ਤੱਕ ਵੀ ਖਤਮ ਨਹੀਂ ਹੋਇਆ।
ਜੀ। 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 ਜੀ ਜੀ।
ਉਹ ਨਸ਼ਾ ਖਤਮ ਨਾ ਹੋਣ ਦਾ ਜਿਹੜਾ ਮੇਨ ਕਾਰਨ ਆ, ਪ੍ਰਸ਼ਾਸਨ ਦੇ ਉੱਤੇ ਰਾਜਨੀਤਿਕ ਦਬਾਅ।
ਜੀ। ਜੀ।
ਰਾਜਨੀਤਿਕ ਦਬਾਅ ਦੇ ਕਾਰਨ ਜਿਹੜੀ ਪ੍ਰਸ਼ਾਸਨ ਥੋੜੀ ਕੁ ਸਖਤੀ ਕਰਨ ਦੇ ਵਿੱਚ ਢਿੱਲ ਵਰਤ ਦਿੰਦੀ ਆ ਔਰ ਕਿਤੇ ਨਾ ਕਿਤੇ ਜਿਹੜਾ ਨਸ਼ਾ ਚੱਲਦਾ ਵਾ, ਉਹ ਮੌਜੂਦਾ ਗੌਰਮੈਂਟ ਦੇ ਕਹਿਣ ਦੇ ਵੀ ਜਿਹੜੇ ਨੁਮਾਇੰਦੇ ਬੈਠੇ ਪਏ ਆ, ਉਹਨਾਂ ਦਾ ਕਿਤੇ ਨਾ ਕਿਤੇ ਵਿੱਚ ਹੱਥ ਜ਼ਰੂਰ ਹੁੰਦਾ।
ਜੀ। ਜੀ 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 ਜੀ
ਕਿਉਂ ਕਰਕੇ ਸਾਫ਼ ਨੂਰ ਸਾਹਿਬ ਇੱਕ ਗੱਲ ਜ਼ਰੂਰ ਆ ਵੀ ਜਦੋਂ ਟਨਾਂ ਦੇ ਹਿਸਾਬ ਦੇ ਨਾਲ ਨਸ਼ਾ ਫੜਿਆ ਜਾਂਦਾ, ਚੰਡੀਗੜ੍ਹ ਦੇ ਵਿੱਚ ਇਹ ਜਾ ਕੇ ਉੱਥੇ ਬੌਂਡ ਵੀ ਹੋ ਜਾਂਦਾ, ਬੌਂਡ ਹੋਣ ਤੋਂ ਬਾਅਦ ਉਹ ਦੁਬਾਰਾ ਵਾਪਸ ਕਿੱਦਾਂ ਆ ਜਾਂਦਾ?
ਜੀ ਹੂੰ ਜੀ ਬਿਲਕੁਲ ਬਿਲਕੁਲ
ਕਿਤੇ ਨਾ ਕਿਤੇ ਰਲੀ ਮਿਲੀ ਹੈ ਇਹਨਾਂ ਦੀ।
ਬਿਲਕੁਲ ਜੀ।
ਤੇ ਉਹ
ਜੀ ਇਹ ਜਿਵੇਂ ਕਿ ਤੁਸੀਂ ਦੱਸਿਆ ਕਿ ਰਲੀ ਮਿਲੀ ਹੈ, ਸਰਕਾਰਾਂ ਦਾ ਇਨਵੋਲਵ ਹੋਣਾ ਬਿਲਕੁਲ ਬਿਲਕੁਲ ਕਿਸੇ ਨਾ ਕਿਤੇ ਜ਼ਰੂਰ ਇਹਨਾਂ ਦਾ ਹੱਥ ਹੁੰਦਾ ਹੈ। ਕਿ ਫਗਵਾੜੇ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਕੋਈ ਹੈ ਗੱਲਬਾਤ ਕਿ ਜਿਵੇਂ ਫਗਵਾੜੇ ਦੇ ਵਿੱਚ ਇਹ ਕਾਫੀ ਦੇਖਦੇ ਹਾਂ ਆਪਾਂ ਕਿ ਇੱਥੇ ਕਾਂਗਰਸ ਔਰ ਅਕਾਲੀ ਭਾਜਪਾ ਦਾ ਕਾਫੀ ਦਬਦਬਾ ਹੈਗਾ ਇਹ ਫਗਵਾੜੇ ਦੇ ਵਿੱਚ, ਤੇ ਫਗਵਾੜੇ ਦੇ ਵਿੱਚ ਵੀ ਕੋਈ ਨਸ਼ੇ ਦੀ ਰੋਕਥਾਮ ਲਈ ਮੈਂ ਕੋਈ ਯੁਵਾ ਵਿਕਾਸ ਮੋਰਚਾ ਕੋਈ ਕਦਮ ਉਠਾ ਰਿਹਾ ਜਾਂ ਕੋਈ ਸਰਕਾਰਾਂ, ਮੌਕੇ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਕੋਈ ਕਦਮ ਉਠਾ ਰਹੀਆਂ ਨੇ, ਜਾਂ ਵੀ ਫਗਵਾੜੇ ਦਾ ਪੁਲਿਸ ਪ੍ਰਸ਼ਾਸਨ ਵੀ ਦਬਾਅ ਦੇ ਹੇਠ ਹੈ, ਕੀ ਸਮਝਦੇ ਹੋ ਤੁਸੀਂ?
ਜੀ ਜੀ ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਰਾਂਗਾ ਵੀ ਨਸ਼ਾ ਜਿਹੜਾ ਵਾ, ਅਗਰ ਉਹ ਸਰਕਾਰ ਨਹੀਂ ਖਤਮ ਕਰ ਪਾਉਂਦੀ ਆ, ਤਾਂ ਮੈਂ ਪਬਲਿਕ ਨੂੰ ਇਹ ਯੁਵਾ ਵਿਕਾਸ ਮਾਧਿਅਮ ਦੇ, ਯੁਵਾ ਵਿਕਾਸ ਮੋਰਚਾ ਦੇ ਤੁਹਾਡੇ ਮਾਧਿਅਮ ਦੇ ਨਾਲ ਨੂਰ ਸਾਹਿਬ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਅਸੀਂ ਘਰ ਘਰ ਦੇ ਵਿੱਚ ਇੱਕ ਜਾਗਰਤੀ ਕਰੀਏ।
ਜੀ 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 ਜੀ
ਜਦੋਂ ਤੱਕ ਜਾਗਰਤੀ ਨਹੀਂ ਹੋਊਗੀ ਸਮਾਜ ਦੇ ਵਿੱਚ, ਉਦੋਂ ਤੱਕ ਨਸ਼ਾ ਖਤਮ ਨਹੀਂ ਹੋਊਗਾ।
ਜੀ
ਮੇਰੇ ਕਹਿਣ ਦਾ ਮਤਲਬ ਸਾਫ਼ ਸ਼ਬਦਾਂ ਦੇ ਵਿੱਚ ਇਹ ਆ ਕਿ ਸਰਕਾਰ ਤੋਂ ਇਲਾਵਾ ਅਸੀਂ ਸਮਾਜਿਕ ਲੋਕ ਇਕੱਠੇ ਹੋ ਕੇ ਇੱਕ ਉਪਰਾਲਾ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਬੱਚੇ ਨਸ਼ਿਆਂ ਤੋਂ ਬਚ ਸਕਣ।
ਜੀ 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 ਜੀ
ਕਿਉਂ ਕਰਕੇ ਨਸ਼ਿਆਂ ਦੇ ਨਾਲ ਇੱਕ ਘਰ ਨਹੀਂ ਬਰਬਾਦ ਹੁੰਦਾ, ਬਹੁਤ ਘਰ ਬਰਬਾਦ ਹੁੰਦੇ ਆ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਤੁਹਾਡੀ ਜੀ। ਇਹ ਸਵਾਲ ਤੁਹਾਡੇ ਲਈ ਹੈ ਕਿ ਜਿਵੇਂ ਕਿ ਦੱਸਿਆ ਸਾਰਾ ਕੁਝ ਹੀ ਤਕਰੀਬਨ ਯੁਵਾ ਵਿਕਾਸ ਮੋਰਚਾ ਬਹੁਤ ਵਧੀਆ ਲੜਾਈ ਲੜ ਰਿਹਾ ਸਮਾਜ ਦੇ ਬਿਹਤਰੀ ਲਈ, ਇਹ ਲੜਾਈ ਲੜ ਰਿਹਾ ਔਰ ਲੰਬੇ ਸਮੇਂ ਤੋਂ ਲੜਦਾ ਆ ਰਿਹਾ ਹੈ, ਕਿ ਹੁਣ ਦੋ ਹਜ਼ਾਰ ਉੱਨੀ ਚੱਲ ਰਿਹਾ, ਮਈ ਉੱਨੀ ਮਈ ਨੂੰ ਪੰਜਾਬ ਦੇ ਵਿੱਚ ਵੋਟਾਂ ਹੋਣ ਜਾ ਰਹੀਆਂ ਨੇ, ਕਿ ਯੁਵਾ ਵਿਕਾਸ ਮੋਰਚਾ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਕਿਸੇ ਪਾਰਟੀ ਦੀ ਮਦਦ ਕਰੇਗਾ?
ਬਿਲਕੁਲ ਨੂਰ ਸਾਹਿਬ, ਮੈਂ ਤੁਹਾਡੀ ਗੱਲ ਨਾਲ ਐਗਰੀ ਹੈ ਕਿ ਜੋ ਵਿਧਾਨ ਸਭਾ ਚੋਣਾਂ ਔਰ ਲੋਕ ਸਭਾ ਚੋਣਾਂ ਆ ਰਹੀਆਂ ਆ, ਜਿਸ ਦੇ ਵਿੱਚ ਦੇਸ਼ ਦਾ ਔਰ ਦੇਸ਼ ਵਾਸੀਆਂ ਦਾ ਭਵਿੱਖ ਨਿਹਿਤ ਹੋਣਾ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਕਿਹਾ ਸੀ ਕਿ ਤੁਸੀਂ ਸੰਸਦ ਵਿੱਚ ਜਾਓ, ਉੱਥੇ ਹੀ ਤੁਹਾਡੇ ਭਵਿੱਖ ਦਾ ਨਿਰਣੇ ਕੀਤਾ ਜਾਣਾ, ਔਰ ਉਹ ਸਮਾਂ ਜਿਹੜਾ ਹੁਣ ਆਉਣ ਵਾਲਾ।
ਜੀ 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 ਜੀ
ਔਰ ਮੈਂ ਇੱਕ ਜ਼ਰੂਰ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਯੁਵਾ ਵਿਕਾਸ ਮੋਰਚਾ ਸਰਕਾਰ ਕਿਸੇ ਦੀ ਸਪੋਰਟ ਨਹੀਂ ਕਰਦਾ, ਸਰਕਾਰ ਦੀ ਸਪੋਰਟ ਨਾ ਕਰਨ ਦੇ, ਕਿਉਂਕਿ ਜਿਹੜਾ ਲੜਾਈ ਹੈ ਸੰਘਰਸ਼ਸ਼ੀਲ ਬੰਦਾ, ਉਹਦਾ ਸਰਕਾਰਾਂ ਨਾਲ ਸਦਾ ਹੀ ਸੰਘਰਸ਼ ਚੱਲਦਾ ਰਹਿੰਦਾ।
ਜੀ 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 ਬਿਲਕੁਲ ਬਿਲਕੁਲ ਬਿਲਕੁਲ
ਪਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਸੋਚ ਦੇ ਨਾਲ ਜੋ ਸੰਵਿਧਾਨ ਦੇ ਪ੍ਰਤੀ ਔਰ ਸਮਾਜ ਦੇ ਪ੍ਰਤੀ ਜੋ ਉਮੀਦਵਾਰ ਸਮਰਪਿਤ ਹੋਏਗਾ, ਸੱਚਾਈ ਦੇ ਨਾਲ ਲੜੇਗਾ, ਯੁਵਾ ਵਿਕਾਸ ਮੋਰਚਾ ਉਸ ਦਾ ਖੁੱਲੇ ਤੌਰ ਤੇ ਸਮਰਥਨ ਕਰੇਗਾ, ਕਿਉਂਕਿ ਰਾਜ ਸ਼ਕਤੀ ਤੋਂ ਬਗੈਰ, ਰਾਜਨੀਤਿਕ ਸ਼ਕਤੀ ਤੋਂ ਬਗੈਰ ਸਾਡੇ ਦੁੱਖ ਸੁੱਖ ਕੋਈ ਨਹੀਂ ਹੱਲ ਕਰ ਸਕਦਾ।
ਜੀ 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 ਇਹ ਲੋਕ ਸਭਾ ਚੋਣਾਂ ਦੇ ਵਿੱਚ ਯੁਵਾ ਵਿਕਾਸ ਮੋਰਚਾ ਕੀ ਭੂਮਿਕਾ ਨਿਭਾਏਗਾ ਜੀ?
ਜੀ ਬਿਲਕੁਲ ਨੂਰ ਸਾਹਿਬ, ਲੋਕ ਸਭਾ ਚੁਣਾਵਾਂ ਦੇ ਵਿੱਚ ਯੁਵਾ ਵਿਕਾਸ ਮੋਰਚਾ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਏਗਾ, ਕਿਉਂਕਿ ਜਿਹੜੀ ਮੇਨ ਸਾਡਾ ਦੁਆਬਾ ਵਾ, ਦੁਆਬਾ ਜਿਹੜਾ ਜਿੱਦਾਂ ਕਿ ਮਾਲਵਾ, ਮਾਝਾ, ਦੁਆਬਾ, ਦੁਆਬੇ ਦੇ ਵਿੱਚ ਪੜ੍ਹਿਆ ਲਿਖਿਆ ਵਰਗ ਜ਼ਿਆਦਾ ਵਾ ਔਰ ਪੜ੍ਹੇ ਲਿਖੇ ਵਰਗ ਨੂੰ ਗਾਈਡ ਕਰਨਾ ਬਹੁਤ ਸੌਖਾ ਹੋ ਜਾਂਦਾ ਵਾ।
ਜੀ ਜੀ ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ? ਔਰ ਲੋਕ ਸਭਾ ਦੇ ਵਿੱਚ ਯੁਵਾ ਵਿਕਾਸ ਮੋਰਚਾ ਨਾਲ ਯੁਵਾ ਨਹੀਂ ਬਲਕਿ ਇਹਦੇ ਹਰ ਇੱਕ ਵਿੰਗ ਬਣਾਏ ਗਏ ਨੇ, ਜਿੱਦਾਂ ਮੁਸਲਿਮ ਸਮਾਜ ਦਾ ਵਿੰਗ ਬਣਾਇਆ ਗਿਆ, ਹੈਂਡੀਕੈਪਟ ਦਾ ਵਿੰਗ ਬਣਾਇਆ ਗਿਆ ਵਾ, ਫੋਰ ਕਲਾਸ ਇੰਪਲਾਈਜ਼ ਯੂਨੀਅਨ ਦਾ ਵਿੰਗ ਬਣਾਇਆ ਗਿਆ। ਉਹਨਾਂ ਦੀ ਬਕਾਇਦਾ ਪਿੰਡਾਂ ਲੈਵਲ ਤੇ ਡਿਊਟੀ ਲਾ ਦਿੱਤੀਆਂ ਗਈਆਂ ਨੇ ਕਿ ਤੁਸੀਂ ਸਾਫ਼ ਸੁਥਰੇ ਉਹ ਕੈਂਡੀਡੇਟ ਨੂੰ ਵੋਟ ਪਾਉਣੀ ਆ ਜਿਹੜਾ ਕੈਂਡੀਡੇਟ ਪਾਰਟੀ ਦਾ ਗੁਲਾਮ ਨਾ ਹੋਵੇ, ਬਲਕਿ ਲੋਕ ਸਭਾ ਦੇ ਵਿੱਚ ਜਾ ਕੇ ਸਮਾਜ ਦੇ ਮੁੱਦਿਆਂ ਨੂੰ ਉਠਾ ਸਕੇ।
ਜੀ ਜੀ ਜੀ।
ਕਿਉਂ ਕਰਕੇ ਸਾਡੀ ਕਿਸੇ ਵੀ ਪਾਰਟੀ ਦੇ ਨਾਲ ਕੋਈ ਰੰਜਿਸ਼ ਨਹੀਂ ਆ, ਕੋਈ ਦੋਸਤੀ ਨਹੀਂ ਆ, ਪਰ ਅਸੀਂ ਚਾਹੁੰਦੇ ਸਾਫ਼ ਸੁਥਰਾ ਬੇਦਾਗ ਕੈਂਡੀਡੇਟ ਜਿਹੜਾ ਵਾ ਉਹ ਜਨਤਾ ਦੀ ਕਚਹਿਰੀ ਦੇ ਵਿੱਚ ਆਵੇ ਅਤੇ ਉਸ ਨੂੰ ਅਸੀਂ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਸਕੀਏ ਤਾਂ ਕਿ ਸਮਾਜ ਦੇ ਹੱਕਾਂ ਦੀ ਜਿਹੜੀ ਆਵਾਜ਼ ਆ ਉਹ ਬੁਲੰਦ ਹੋ ਸਕੇ।
ਜੀ, ਇਹ ਇੱਕ ਸਵਾਲ ਹੋਰ ਹੈ ਕਿ ਜਿਹੜਾ ਫਗਵਾੜੇ ਦਾ ਪੁਲ ਸੀਗਾ ਜਿਹਨੂੰ ਵਿਜੇ ਸਾਂਪਲਾ ਜੀ ਨੇ ਪਹਿਲਾਂ ਤੋਂ ਹੀ ਲੱਗਦਾ ਪਿੱਛੇ ਉਦਘਾਟਨ ਵੀ ਪਿੱਛੇ ਪੱਚੀ ਤਰੀਕ ਨੂੰ ਹੋਇਆ, ਪਰ ਉਹ ਪੁਲ ਇਹ ਐਨ ਮੌਕੇ ਤੇ ਆ ਕੇ ਉਹਦਾ ਉਦਘਾਟਨ ਕੀਤਾ ਗਿਆ, ਕੁਝ ਦਿਨਾਂ ਦੇ ਵਿੱਚ ਹੀ ਉਹਨੂੰ ਪੁਲ ਨੂੰ ਲਾ ਸ਼ੁਰੂ ਉਹਦਾ ਕੰਮ ਕਰਨਾ ਸੀਗਾ, ਫਿਰ ਇੱਕਦਮ ਹੀ ਚੋਣ ਜਾਬਤਾ ਲੱਗ ਗਿਆ।
ਜੀ ਜੀ,
ਇਹਦੇ ਵਿੱਚ ਤੁਸੀਂ ਕੀ ਸਮਝਦੇ ਹੋ ਕਿ ਸਰਕਾਰ ਦੀ ਸਿਆਸਤ ਹੈ ਜਾਂ ਕੁਝ ਹੋਰ?
ਇਹ ਬਿਲਕੁਲ ਗੱਲ ਤੁਹਾਡੀ ਸਹੀ ਆ ਕਿ ਹੁਣ ਪਰ ਸਰਕਾਰ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਕਿ ਜਿਹੜੇ ਦੇਸ਼ ਦੇ ਲੋਕ ਆ ਪੜ੍ਹੇ ਲਿਖੇ ਨੇ, ਸੂਝਵਾਨ ਲੋਕ ਨੇ, ਇਹ ਮੌਕੇ ਦੇ ਵਿੱਚ ਹੀ ਇਹਨਾਂ ਨੂੰ ਵੋਟਾਂ ਦੇ ਕੋਲ ਹੀ ਪੁੱਲ ਕਿਉਂ ਯਾਦ ਆਇਆ, ਪੰਜ ਸਾਲ ਪਹਿਲਾਂ ਕਿਉਂ ਨਹੀਂ ਯਾਦ ਆਇਆ?
ਬਿਲਕੁਲ ਬਿਲਕੁਲ।
ਹੁਣ ਸਭ ਤੋਂ ਵੱਡੀ ਗੱਲ ਲੋਕ ਸਭਾ ਆਪਣਾ ਹੁਸ਼ਿਆਰਪੁਰ ਦੇ ਹਲਕਿਆਂ ਜਿਹੜੇ ਆ ਉਹਨਾਂ ਦੇ ਲੋਕਾਂ ਦੇ ਨਾਲ ਮੈਂ ਸਾਂਝੀ ਗੱਲ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਵਿਜੇ ਸਾਂਪਲਾ ਨੂੰ ਇੱਥੋਂ ਤੁਸੀਂ ਜਿਤਾ ਕੇ ਘੱਲਿਆ ਵਾ, ਉਹਨਾਂ ਨੂੰ ਹਲਕੇ ਵਿੱਚ ਤਾਂ ਕਿਤੇ ਦੇਖਿਆ ਨਹੀਂ ਗਿਆ, ਤੇ ਨਾ ਹੀ ਉਹਨਾਂ ਨੂੰ ਸੰਸਦ ਦੇ ਵਿੱਚ ਦੇਖਿਆ ਗਿਆ।
ਜੀ ਜੀ ਜੀ, ਬਿਲਕੁਲ ਜੀ, ਜੀ ਜੀ।
ਉਹ ਮੈਂ ਕਹਿੰਦਾ ਵੀ ਜਿਹੜਾ ਐਮਪੀ ਅਸੀਂ ਜਿਤਾ ਕੇ ਭੇਜਦੇ ਹਾਂ, ਜੇ ਉਹ ਲੋਕਾਂ ਦੀ ਮੁਸ਼ਕਲਾਂ ਨਹੀਂ ਹੱਲ ਕਰ ਸਕਦਾ ਜਾਂ ਲੋਕ ਸਭਾ ਦੇ ਵਿੱਚ ਜਾ ਕੇ ਲੋਕਾਂ ਦੀ ਮੁਸ਼ਕਲਾਂ ਨੂੰ ਹੱਲ ਕਰਨ ਲਈ ਮੁੱਦਾ ਨਹੀਂ ਉਠਾ ਸਕਦਾ, ਤਾਂ ਫਿਰ ਇੱਦਾਂ ਦੇ ਐਮਪੀ ਨੂੰ ਜਿਤਾਉਣ ਦਾ ਕੋਈ ਫਾਇਦਾ ਹੀ ਨਹੀਂ ਆ। ਔਰ ਜਿੱਥੋਂ ਤੁਸੀਂ ਨੂਰ ਸਾਹਿਬ ਗੱਲ ਕੀਤੀ ਆ ਪੁਲ ਦੀ, ਉਹ ਬਿਲਕੁਲ ਇਹਨਾਂ ਦਾ ਇੱਕ ਪੋਲੀਟੀਕਲ ਸਟੰਟ ਆ, ਕਿਉਂ ਕਰਕੇ ਤੁਹਾਨੂੰ ਪਤਾ ਚੋਣ ਜਾਬਤਾ ਲੱਗ ਚੁੱਕਾ ਵਾ। ਚੋਣ ਜਾਬਤੇ ਦੇ ਵਿੱਚ ਨਾ ਤੇ ਸਰਕਾਰਾਂ ਕੁਝ ਗ੍ਰਾਂਟਾਂ ਦੇ ਸਕਦੀਆਂ ਤੇ ਨਾ ਲੈ ਸਕਦੀਆਂ, ਸਿਰਫ ਇੱਕ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਕਰਤਾ ਵੀ ਪੁਲ ਬਣ ਜੂਗਾ। ਪਰ ਸਾਂਪਲਾ ਸਾਹਿਬ ਨੂੰ ਮੈਂ ਇੱਕ ਗੱਲ ਦੱਸਦਾ ਵੀ ਜਿਹੜੇ ਹੁਣ ਫਗਵਾੜਾ ਸ਼ਹਿਰ ਦੇ ਜਾਂ ਹੁਸ਼ਿਆਰਪੁਰ ਹਲਕੇ ਦੇ ਲੋਕ ਨੇ, ਬਹੁਤ ਸੂਝਵਾਨ ਲੋਕ ਨੇ, ਉਹ ਨਹੀਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਫਸਣਗੇ।
ਜੀ, ਇਹ ਲੋਕ ਸਭਾ ਚੋਣਾਂ ਦੇ ਵਿੱਚ ਯੁਵਾ ਵਿਕਾਸ ਮੋਰਚਾ ਵੀ ਆਪਣਾ ਕੋਈ ਅਹੁਦਾ ਕੋਈ ਉਮੀਦਵਾਰ ਉਤਾਰ ਰਿਹਾ ਜੀ ਜਾਂ ਕਿਸੇ ਦੀ ਸਿੱਧੇ ਤੌਰ ਤੇ ਕੋਈ ਮਦਦ ਕਰੇਗਾ?
ਬਿਲਕੁਲ ਜੀ, ਲੋਕ ਸਭਾ ਦੋ ਹਜ਼ਾਰ ਉੱਨੀ ਦੇ ਚੋਣਾਂ ਦੇ ਵਿੱਚ ਯੂਵਾ ਵਿਕਾਸ ਮੋਰਚਾ ਇਸ ਵਾਰ ਉਮੀਦਵਾਰ ਨਹੀਂ, ਇਸ ਵਾਰ ਸਾਫ਼ ਸੁਥਰਾ ਉਮੀਦਵਾਰ ਸਾਡੀ ਪੂਰੀ ਟੀਮ ਜਿਹੜੀ ਗਠਿਤ ਹੋ ਕੇ ਉਹਨੂੰ ਚੁਣ ਕੇ ਔਰ ਜੋ ਸੰਵਿਧਾਨ ਦੇ ਪ੍ਰਤੀ ਔਰ ਲੋਕਾਂ ਦੇ ਸਮਾਜ ਦੇ ਪ੍ਰਤੀ ਉਮੀਦਵਾਰ ਬੇਦਾਗ ਹੋਏਗਾ, ਯੂਵਾ ਵਿਕਾਸ ਮੋਰਚਾ ਉਸ ਦਾ ਪੂਰਾ ਖੁੱਲ੍ਹੇ ਤੌਰ ਤੇ ਸਮਰਥਨ ਕਰੇਗਾ ਔਰ ਕਿਸੇ ਪਾਰਟੀ ਦਾ ਵੀ ਹੋਵੇ ਅਸੀਂ ਡਟ ਕੇ ਉਹਦੀ ਸਪੋਰਟ ਕਰਾਂਗੇ, ਤਾਂ ਕਿ ਜੋ ਸਾਡੇ ਸਮਾਜ ਦੇ ਲਈ, ਸਾਡੇ ਯੁਵਾ ਦੇ ਲਈ ਜੋ ਨੌਕਰੀਆਂ ਸੈਂਟਰ ਸਰਕਾਰ ਦੇ ਵਿੱਚੋਂ ਜਾਂ ਕੋਈ ਗ੍ਰਾਂਟ ਆ, ਕੋਈ ਕਿਸ ਤਰ੍ਹਾਂ ਦਾ ਕੁਛ ਵੀ ਆ, ਉਹ ਇਮਾਨਦਾਰੀ ਨਾਲ ਆਪਣੇ ਹਲਕੇ ਦੇ ਵਿੱਚ ਲਾ ਸਕੇ।
ਜੀ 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 ਜੀ। ਇਹ ਇੱਕ ਸਵਾਲ ਹੋਰ ਹੈ ਤੁਹਾਡੇ ਕੋਲੋਂ ਕਿ ਜਿਵੇਂ ਕਿ ਤੁਸੀਂ ਦੇਖਦੇ ਹੋ ਕਾਂਗਰਸ ਦੀ ਸਰਕਾਰ, ਕਾਂਗਰਸ ਦੀ ਪਾਰਟੀ ਹੋ ਗਈ, ਅਕਾਲੀ ਭਾਜਪਾ ਹੋ ਗਈ, ਹੁਣ ਉਹਦੇ ਨਾਲ ਹੀ ਆਪਾਂ ਦੇਖਦੇ ਹਾਂ ਕਿ ਹੋਰ ਵੀ ਬੀਐਸਪੀ ਪਾਰਟੀ ਹੈਗੀ ਹੈ, ਇੱਕ ਆਮ ਆਦਮੀ ਪਾਰਟੀ ਹੈ, ਇੱਕ ਪੰਜਾਬ ਏਕਤਾ ਪਾਰਟੀ ਬਣੀ ਹੈ, ਅਕਾਲੀ ਦਲ ਟਕਸਾਲੀ ਪਾਰਟੀ ਬਣੀ ਹੈ।
ਜੀ ਜੀ ਜੀ
ਕੀ ਤੁਸੀਂ ਸਮਝਦੇ ਹੋ ਕਿ ਆਮ ਆਦਮੀ ਪਾਰਟੀ ਕਾਂਗਰਸ ਦਾ ਵਿੰਗ ਹੈ ਔਰ ਟਕਸਾਲੀ ਅਕਾਲੀ ਜਿਹੜੇ ਨੇ ਉਹ ਅਕਾਲੀ ਭਾਜਪਾ ਦਾ ਵਿੰਗ, ਔਰ ਜਿਹੜੀ ਏਕਤਾ ਪਾਰਟੀ ਉਹ ਆਮ ਆਦਮੀ ਪਾਰਟੀ ਦਾ ਵਿੰਗ ਹੋ ਸਕਦਾ? ਕੀ ਇਸ ਚੀਜ਼ ਨੂੰ ਤੁਸੀਂ ਸਮਝਦੇ ਹੋ?
ਦੇਖੋ ਜੀ, ਸਭ ਤੁਹਾਡੀ ਗੱਲ ਸਹੀ ਹੈ।
ਜੀ
ਇਹ ਜਿਹੜੀਆਂ ਵੱਡੀਆਂ ਵੱਡੀਆਂ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਨੇ ਆਪਣੇ ਫਾਇਦੇ ਲੈਣ ਲਈ ਛੋਟੇ ਛੋਟੇ ਵਿੰਗ ਬਣਾ ਦਿੱਤੇ ਨੇ ਗਏ ਨੇ ਤਾਂ ਕਿ ਉਹਨਾਂ ਨੂੰ ਰਾਜਨੀਤਿਕ ਫਾਇਦਾ ਮਿਲ ਸਕੇ।
ਜੀ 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 ਜੀ
ਪਰ ਮੈਂ ਹੁਣ ਸਮਾਜ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ, ਪੰਜਾਬ ਦੀ ਜਨਤਾ ਨੂੰ ਇਹ ਬੇਨਤੀ ਕਰਦਾ ਕਿ ਉਹ ਪੂਰੀ ਸਮਝਦਾਰੀ ਦੇ ਨਾਲ ਆਪਣੀ ਵੋਟ ਦਾ ਇਸਤੇਮਾਲ ਕਰਨ ਔਰ ਬੜੀ ਸੋਚ ਦੇ ਨਾਲ ਬੇਦਾਗ ਪੜ੍ਹਿਆ ਲਿਖਿਆ ਸੂਝਵਾਨ ਉਮੀਦਵਾਰ ਨੂੰ ਵੋਟ ਪਾਉਣ ਤੇ ਉਹਨੂੰ ਕਾਮਯਾਬ ਬਣਾਉਣ।
ਜੀ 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 ਜੀ। ਕੀ ਸਮਝਦੇ ਆ ਕਿ ਖਹਿਰਾ ਸਾਹਿਬ ਨੇ ਜਿਹੜੀ ਪਾਰਟੀ ਬਣਾਈ ਹੈ ਇਹ ਪੰਜਾਬ ਏਕਤਾ ਪਾਰਟੀ, ਜਾਂ ਫਿਰ ਮੇਰਾ ਸਵਾਲ ਹਾਲੇ ਵਿੱਚ ਹੀ ਹੈ ਕਿ ਜਿਹੜੀ ਟਕਸਾਲੀ ਅਕਾਲੂ ਅਕਾਲੀ ਜਿਹੜੇ ਹੋਂਦ ਵਿੱਚ ਆਏ ਨੇ, ਕੀ ਜਿਹੜੀਆਂ ਇਹ ਪਾਰਟੀਆਂ ਨਵੀਆਂ ਬਣੀਆਂ ਨੇ, ਕੀ ਉਹ ਪੁਰਾਣੀਆਂ ਪਾਰਟੀਆਂ ਦੇ ਵਿੰਗ ਨੇ?
ਜੀ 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 ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਕਿਉਂ ਕਰਕੇ ਖਹਿਰਾ ਸਾਹਿਬ ਜਿਹੜੇ ਪਹਿਲੋਂ ਸੀ ਮੇਰੇ ਖਿਆਲ ਨਾਲ ਕਾਂਗਰਸ ਦੇ ਵਿੱਚ ਵੀ ਰਹੇ, ਆਮ ਆਦਮੀ ਪਾਰਟੀ ਦੇ ਵਿੱਚ ਵੀ ਰਹੇ, ਉਸ ਤੋਂ ਬਾਅਦ ਇਹਨਾਂ ਨੇ ਆਪਣੀ ਇੱਕ ਨਵੀਂ ਪਾਰਟੀ ਬਣਾ ਲਈ।
ਜੀ ਜੀ
ਜਿਹੜਾ ਬੰਦਾ ਸੰਘਰਸ਼ਸ਼ੀਲ ਹੋਵੇ ਉਹਨੂੰ ਸਰਕਾਰ ਦੀਆਂ ਜਾਂ ਕਹਿ ਲਓ ਰਾਜਨੀਤਿਕ ਪਾਰਟੀਆਂ ਦੀ ਵਿਸਾਖੀਆਂ ਦੀ ਲੋੜ ਨਹੀਂ ਆ।
ਜੀ ਜੀ ਬਿਲਕੁਲ ਬਿਲਕੁਲ ਜੀ
ਇਹ ਸਿਰਫ ਵਿਸਾਖੀਆਂ ਜਿਹੜੀਆਂ ਵਾ ਉਹ ਸਰਕਾਰ ਦੇ ਨੁਮਾਇੰਦਿਆਂ ਨੂੰ ਖੁਸ਼ ਕਰਨ ਲਈ ਇਹ ਫੜਾਈਆਂ ਜਾਂਦੀਆਂ ਨੇ।
ਜੀ
ਤੇ ਕਿਤੇ ਨਾ ਕਿਤੇ ਵਾਕਿਆ ਤੁਹਾਡੀ ਗੱਲ ਨੂਰ ਸਾਹਿਬ ਸਹੀ ਹੈ, ਇਹ ਜਿਹੜੇ ਛੋਟੇ ਛੋਟੇ ਦਲ ਬਣਾਏ ਗਏ ਨੇ ਜਾਂ ਵਿੰਗ ਬਣਾਏ ਗਏ ਨੇ, ਇਹ ਸਰਕਾਰਾਂ ਦੀਆਂ ਵਿਸਾਖੀਆਂ ਨੇ ਔਰ ਇਹ ਲੀਡਰਾਂ ਨੂੰ ਫੜਾਈਆਂ ਗਈਆਂ ਨੇ ਕਿ ਉਹਨਾਂ ਦੇ ਹੱਕ ਦੇ ਵਿੱਚ ਬੋਲਿਆ ਜਾਵੇ।
ਜੀ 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 ਬਿਲਕੁਲ। ਕੀ ਸੰਦੇਸ਼ ਸਹੋਤਾ ਸਾਹਿਬ ਪੰਜਾਬ ਦੀ ਜਨਤਾ ਨੂੰ, ਕਿਉਂਕਿ ਲੋਕ ਸਭਾ ਚੋਣਾਂ ਉੱਪਰ ਨੇ, ਕੀ ਸੰਦੇਸ਼?
ਬਿਲਕੁਲ ਜੀ, ਮੈਂ ਮੈਂ ਜੀ ਖਾਸ ਕਰ ਪੰਜਾਬ ਦੀ ਜਨਤਾ ਨੂੰ, ਪੂਰੇ ਦੇਸ਼ ਵਾਸੀਆਂ ਨੂੰ, ਕਿਉਂਕਿ ਲੋਕ ਸਭਾ ਚੋਣਾਂ ਜਿਹੜੀਆਂ ਪੂਰੇ ਦੇਸ਼ ਦੇ ਵਿੱਚ ਹੋ ਰਹੀਆਂ, ਉਸ ਦੇ ਵਿੱਚ ਮੈਂ ਆਪਣੇ ਪੰਜਾਬ ਦੇ ਵਾਸੀਆਂ ਨੂੰ ਇੱਕ ਆਪਣੇ ਵੱਲੋਂ ਔਰ ਆਪਣੇ ਯੁਵਾ ਵਿਕਾਸ ਮੋਰਚਾ ਦੇ ਮਾਧਿਅਮ ਵੱਲੋਂ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਜੋ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਦੇ ਵਿੱਚ ਤੁਹਾਡੇ ਹੱਕ ਲਿਖ ਦਿੱਤੇ ਆ, ਉਸ ਨੂੰ ਇਮਾਨਦਾਰੀ ਦੇ ਨਾਲ, ਆਪਣੀ ਸੋਚ ਸਮਝ ਦੇ ਨਾਲ ਚੰਗੇ ਸਾਫ਼ ਸੁਥਰੇ ਇਮਾਨਦਾਰ ਉਮੀਦਵਾਰ ਦੇ ਹੱਕ 'ਚ ਪਾਓ, ਤਾਂ ਕਿ ਤੁਹਾਡੇ ਜਿਹੜੇ ਅਸੀਂ ਪੰਜਾਂ ਸਾਲਾਂ ਦੇ ਵਿੱਚ ਜਾਂ ਹੋਰ ਪੰਜਾਂ ਸਾਲਾਂ ਸਰਕਾਰਾਂ ਦੇ ਵਿੱਚ ਆਪਣੇ ਦੁੱਖ ਸੁੱਖ ਆ, ਜੋ ਆਪਣੇ ਸਮਾਜ ਨਾਲ ਧੱਕਾ ਹੋ ਰਿਹਾ, ਉਸ ਨੂੰ ਉਸ ਦੀ ਆਵਾਜ਼ ਲੋਕ ਸਭਾ ਦੇ ਵਿੱਚ ਚੱਕ ਸਕੇ।
ਜੀ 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 ਜੀ
ਇਹੋ ਜਿਹੇ ਉਮੀਦਵਾਰ ਚੁਣ ਕੇ ਵੱਡੀ ਗਿਣਤੀ ਦੇ ਵਿੱਚ ਲੋਕ ਸਭਾ ਦੇ ਵਿੱਚ ਪਹੁੰਚੀਏ, ਤਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਜਿਹੜੀ ਸੋਚ ਨੂੰ ਅਸੀਂ ਪ੍ਰਭਾਵਿਤ ਕਰਕੇ ਉਹ ਉਮੀਦਵਾਰਾਂ ਨੂੰ ਸਾਡੀ ਆਵਾਜ਼ ਚੱਕ ਸਕੇ।
ਜੀ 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 ਜੀ। ਕੀ ਅਪੀਲ ਸੋਤਾ ਸਾਹਿਬ ਤੁਹਾਡੇ ਵੱਲੋਂ?
ਮੈਂ ਦੇਸ਼ ਦੀ ਜਨਤਾ ਨੂੰ ਇਹ ਅਪੀਲ, ਨੂਰ ਸਾਹਿਬ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਰਨਾ ਚਾਹੁੰਦਾ ਹਾਂ ਕਿ ਸਭ ਤੋਂ ਪਹਿਲਾਂ ਅਸੀਂ ਦਿਮਾਗ ਦੇ ਵਿੱਚ ਕੱਟੜਤਾ ਕੱਢੀਏ ਕਿ ਅਸੀਂ ਕੱਟੜ ਅਕਾਲੀ ਹਾਂ, ਅਸੀਂ ਕੱਟੜ ਕਾਂਗਰਸੀ ਹਾਂ ਜਾਂ ਅਸੀਂ ਕੱਟੜ ਬੀਐਸਪੀ ਵਾਲੇ ਹਾਂ।
ਜੀ ਜੀ
ਇਹ ਕੱਟੜਤਾ ਕੱਢ ਕੇ ਸਿਰਫ ਤੁਸੀਂ ਇਹ ਦੇਖੋ ਵੀ ਜਿਹੜਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਵਾ, ਉਹ ਜਿਹੜਾ ਉਮੀਦਵਾਰ ਉਤਾਰਿਆ ਗਿਆ, ਉਹ ਵਾਕਿਆ ਤੁਹਾਡੀ ਕਸੌਟੀਆਂ ਤੇ ਖਰਾ ਉਤਰ ਸਕਦਾ, ਉਹ ਲੋਕ ਸਭਾ ਦੇ ਵਿੱਚ ਜਾ ਕੇ ਤੁਹਾਡੇ ਮੁੱਦਿਆਂ ਨੂੰ ਉਠਾ ਸਕਦਾ, ਤੁਹਾਡੇ ਦੁੱਖ ਦਰਦ ਤਕਲੀਫ ਦੂਰ ਕਰ ਸਕਦਾ।
ਜੀ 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 ਜੀ
ਕਹਿਣ ਦਾ ਮੇਰਾ ਭਾਵ ਆ ਕਿ ਤੁਸੀਂ ਬਿਨਾਂ ਪਾਰਟੀ ਦੇ ਕਿਸੇ ਕੱਟੜ ਤੋਂ ਲੈ ਕੇ ਸਿਰਫ ਉਮੀਦਵਾਰ ਦੀ ਛਵੀ ਦੇਖੋ ਔਰ ਛਵੀ ਦੇਖ ਕੇ ਪੜ੍ਹਿਆ ਲਿਖਿਆ ਸੂਝਵਾਨ ਜਿਹੜਾ ਬੇਦਾਗ ਉਮੀਦਵਾਰ, ਉਸ ਨੂੰ ਵੋਟ ਪਾਓ।
ਜੀ ਜੀ
ਔਰ ਨਾਲ ਹੀ ਮੈਂ ਆਪਣੇ ਯੁਵਾ ਵਿਕਾਸ ਮੋਰਚੇ ਦੇ ਜਿੰਨੇ ਵੀ ਵਿੰਗ ਬਣਾਏ ਗਏ ਨੇ, ਮੁਸਲਮ ਸਮਾਜ ਦਾ ਵਿੰਗ, ਹੈਂਡੀਕੈਪਡ ਯੂਨੀਅਨ ਦਾ ਵਿੰਗ, ਦਾ ਫੋਰ ਕਲਾਸ ਇੰਪਲਾਈਜ਼ ਜਿਹੜੀ ਯੂਨੀਅਨ ਆ, ਉਹ ਜੋ ਵੀ ਸਾਡੇ ਸਹਿਯੋਗ ਕਰਦੇ ਨੇ, ਉਹਨਾਂ ਦੇ ਅੱਗੇ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਜਿਹੜਾ ਵੀ ਤੁਹਾਡੇ ਮੈਂਬਰ ਪਾਰਲੀਮੈਂਟ ਹਲਕਿਆਂ ਦੇ ਵਿੱਚ ਖੜਾ ਵਾ, ਉਸ ਨੂੰ ਰਾਜਨੀਤਿਕ ਪਾਰਟੀ ਦੇਖ ਕੇ ਨਾ ਵੋਟ ਪਾਓ, ਬਲਕਿ ਉਸ ਦੀ ਸਾਫ਼ ਸੁਥਰੀ ਛਵੀ ਦੇਖ ਕੇ ਵੋਟ ਪਾਓ।
ਜੀ ਜੀ ਜੀ
ਕਿਉਂ ਕਰਕੇ ਅਕਸਰ ਜਿਹੜੇ ਲੋਕ ਆ, ਉਹ ਰਾਜਨੀਤਿਕ ਪਾਰਟੀ ਦੇ ਕਾਰਨ ਗੁੰਮਰਾਹ ਹੋ ਜਾਂਦੇ ਨੇ ਤੇ ਉਹ ਦੇਖਦੇ ਨਹੀਂ ਕਿ ਇਹ ਵਾਕਿਆ ਉਮੀਦਵਾਰ ਆ ਜਿਹੜਾ ਇਹ ਸਾਡੇ ਜਿਹੜੇ ਲੋਕ ਸਭਾ ਦੇ ਵਿੱਚ ਜਾ ਕੇ ਮੁੱਦਿਆਂ ਨੂੰ ਉਠਾ ਸਕੇਗਾ ਕਿ ਨਹੀਂ।
ਜੀ
ਇਸੇ ਕਾਰਨ ਹੀ ਜਿਹੜਾ ਦੇਸ਼ ਦੀ ਤਰੱਕੀ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ।
ਜੀ। ਔਰ ਬੇਗਮਪੁਰਾ ਸ਼ਕਤੀ ਵੈਬ ਟੀਵੀ ਨਿਊਜ਼ ਚੈਨਲ ਵੱਲੋਂ ਨਵੇਂ ਸ਼ੁਰੂ ਕੀਤੇ ਗਏ ਤੇਜ਼ ਤਰਾਰ ਲੋਕ ਸਭਾ ਚੋਣਾਂ ਦੋ ਹਜ਼ਾਰ ਉੱਨੀ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਅਸੀਂ ਅੱਜ ਗੱਲਬਾਤ ਕੀਤੀ ਹੈ ਜੀ ਅਨੁਜ ਕੁਮਾਰ ਸੋਤਾ ਜੀ, ਜੋ ਸੂਬਾ ਪ੍ਰਧਾਨ ਨੇ ਯੁਵਾ ਵਿਕਾਸ ਮੋਰਚਾ ਪੰਜਾਬ ਦੇ, ਔਰ ਨਾਲ ਹੀ ਸੂਬਾ ਜਨਰਲ ਸਕੱਤਰ ਅਸ਼ਵਨੀ ਸੋਤਾ ਜੀ ਨਾਲ ਗੱਲਬਾਤ ਕੀਤੀ ਹੈ ਔਰ ਲੋਕ ਸਭਾ ਚੋਣਾਂ ਦੇ ਸੰਬੰਧ ਵਿੱਚ ਇਹਨਾਂ ਨਾਲ ਗੱਲਬਾਤ ਕੀਤੀ ਹੈ। ਔਰ ਬਹੁਤ ਸੋਹਣੇ ਇਹਨਾਂ ਨੇ ਪੰਜਾਬ ਦੀ ਜਨਤਾ ਨੂੰ, ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੀਆਂ ਧੀਆਂ ਨੂੰ, ਪੰਜਾਬ ਦੇ ਵੋਟਰਾਂ ਨੂੰ ਜਿਹੜੀ ਅਪੀਲ ਕੀਤੀ ਹੈ ਔਰ ਬਹੁਤ ਹੀ ਲਾਜਵਾਬ ਹੈ। ਔਰ ਮੈਂ ਸਮਝਦਾ ਕਿ ਜੇ ਪੰਜਾਬ ਦੀ ਜਨਤਾ ਇਹਨਾਂ ਦੀ ਇਸ ਅਪੀਲ ਦੇ ਉੱਪਰ ਗੌਰ ਕਰਦੀ ਹੈ ਤੇ ਉਹ ਜ਼ਰੂਰ ਇੱਕ ਵਧੀਆ ਸਰਕਾਰ ਲੋ ਸੈਂਟਰ ਦੇ ਵਿੱਚ ਲਿਆ ਲਿਆਉਣ ਦੇ ਵਿੱਚ ਅਹਿਮ ਯੋਗਦਾਨ ਪਾਵੇਗੀ। ਮੈਂ ਕੈਮਰਾਮੈਨ ਵਿਵੇਕ ਸ਼ਰਮਾ ਦੇ ਨਾਲ ਕੇ ਐਸ ਨੂਰ, ਅਗਲੇ ਪ੍ਰੋਗਰਾਮ ਦੇ ਵਿੱਚ ਅਗਲੇ ਨਵੇਂ ਪਾਰਟੀ ਦੇ ਕਿਸੇ ਪ੍ਰਧਾਨ ਔਰ ਜਾਂ ਅਹੁਦੇਦਾਰ ਨਾਲ ਆਪ ਜੀ ਨਾਲ ਮੁਲਾਕਾਤ ਕਰਵਾਵਾਂਗੇ। ਖੁਦਾ ਹਾਫਿਜ਼, ਧੰਨਵਾਦ ਜੀ।